ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਬਟਾਲਾ ਦੇ ਅੰਬੇਦਕਰ ਚੌਂਕ ਵਿੱਚ ਲੱਗੀ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਦੀ ਮੂਰਤੀ ਨੂੰ ਪੇਤ ਭਰੇ ਹਾਲਾਤਾਂ ਵਿੱਚ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਮੂਰਤੀ ਦੇ ਹੱਥ ਦੀ ਉਂਗਲ ਨੂੰ ਖੰਡਿਤ ਕੀਤਾ ਗਿਆ ਹੈ ਤੇ ਮੂਰਤੀ ਦੀ ਪਿੱਠ ਤੇ ਵੀ ਈਟਾਂ ਨੋੜੇ ਵਜਣ ਦੇ ਨਿਸ਼ਾਨ ਪਾਏ ਗਏ ਹਨ ਇਸ ਘਟਨਾ ਨੂੰ ਲੈ ਕੇ ਅੰਬੇਦਕਰ ਪਾਈਚਾਰੇ ਅੰਦਰ ਰੋਸ ਪਾਇਆ ਜਾ ਰਿਹਾ ਹੈ ਸਥਿਤੀ ਦੀ ਗੰਭੀਰਤਾ ਨੂੰ ਸਮਝਦੇ ਹੋਏ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਨੂੰ ਕਾਬੂ ਅਧੀਨ ਲੈਂਦੇ ਹੋਏ ਤੁਰੰਤ ਕੇਸ ਦਰਜ ਕਰਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਅਤੇ ਆਸ-ਪਾਸ ਲੰਗੇ ਸੀਸੀਟੀਵੀ ਵੇ ਖੰਗਾਲੇ ਜਾ ਰਹੇ ਹਨ ਬਟਾਲਾ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਜਿਹੜਾ ਅੰਮੇੜ ਸਾਹਿਬ ਜੀ ਦਾ ਇੱਥੇ ਸਟੈਚੂ ਲੱਗਾ ਵਾ ਉਹਦੇ ਨਾਲ ਕੁਛ ਛੇੜਛਾੜ ਕੀਤੀ ਗਈ ਆ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ ਸ਼ਰਾਰਤੀਆਂ ਦੰਸਰਾਂ ਵੱਲੋਂ ਔਰ ਇਹ ਜਿਹੜਾ ਖਾਲਿਸਤਾਨੀ ਸਮਰਥਕ ਗੁਰਪਰਤਨ ਪੰਨੂ ਇਹ ਕੁੱਤੇ ਨੇ ਇੱਕ ਵੀਡੀਓ ਦਰਿਏ ਪੂਰੇ ਜਿੰਨੇ ਜਿੰਨੇ ਵੀ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਬੁੱਤ ਲੱਗੇ ਸਟੈਚੂ ਲੱਗੇਦੇ ਆ ਉਹਨੇ ਕਿਹਾ ਸੀ ਕਿ ਅਸੀਂ ਉਹਨਾਂ ਨੂੰ ਖੰਡਿਤ ਕਰਾਂਗੇ ਉਸੇ ਤਹਿਤ ਹੀ ਅੱਜ ਪਟਾਲੇ ਦੇ ਵਿੱਚ ਅੰਬੇਦਕਰ ਸਾਹਿਬ ਦੀ ਜਿਹੜੀ ਮੂਰਤੀ ਲੱਗੀ ਆ ਉਹਨੂੰ ਤੋੜ ਮਰੋੜ ਕੀਤੀ ਗਈ ਆ ਖੰਡਿਤ ਕੀਤਾ ਗਿਆ ਵਾ ਔਰ ਪੁਲਿਸ ਪ੍ਰਸ਼ਾਸਨ ਵੀ ਇੱਥੇ ਆਈ ਸੀ ਪੁਲਿਸ ਪ੍ਰਸ਼ਾਸਨ ਨੇ ਜਾਇਦਾ ਲਿੱਤਾ ਵਾ ਪਰ ਜਿਹੜਾ ਸਾਡਾ ਸਮਾਜ ਆ ਉਹ ਬੜੀ ਦੁਖੀ ਅਰਦੇ ਨਾਲ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵਾ ਕਿ बार-बार ਸਾਨੂੰ ਇਹ ਕਹਿਣਾ ਪੈਂਦਾ ਵਾ ਕਿ ਜਿੱਥੇ ਸਾਡੇ ਵਾਲਮੀਕ ਮਹਾਰਾਜ ਜਾਂ ਅੰਬੇਦਕਰ ਸਾਹਿਬ ਜੀ ਦੀਆਂ ਸਟੈਚੂ ਜਾਂ ਮੂਰਤੀਆਂ ਲੱਗੀਆਂ ਹੁੰਦੀਆਂ ਵਾ ਉੱਤੇ ਕੋਈ ਨਾ ਕੋਈ ਵੀਡੀਓ ਜਾਂ ਕੈਮਰੇ ਲੱਗੇ ਹੋਣੇ ਚਾਹੀਦੇ ਤਾਂ ਕਿ ਜਿਹੜਾ ਕੋਈ ਐਦਾਂ ਦਾ ਸ਼ਰਾਤੀ ਅੰਤਰ ਸ਼ਰਾਤ ਕਰਦਾ ਵਾ ਤਕ ਉਰ ਪਤਾ ਲੱਗ ਸਕੇ ਔਰ ਤੇ ਜਿਹੜੀ ਬਾਦੀ ਸਖਤੋ ਸਖਤ ਕਾਰਵਾਈ ਕੀਤੀ ਜਾ ਸਕੇ ਇਹ ਤੇ ਪੰਜਾਬ ਦਾ ਮਾਹੌਲ ਖਰਮ ਖਰਾਬ ਕਰਨ ਵਾਲੀ ਗੱਲਾਂ ਵਾ ਇਹ ਜਿਹੜਾ ਪੰਨੂ ਆ ਖਾਲਸਤਾਨੀ ਸਮਰਥਕ ਆ ਸਾਰਿਆਂ ਨੂੰ ਪਤਾ ਵਾ ਔਰ ਜਿਹੜਾ ਬਾਹਰ ਦੇ ਦੇਸ਼ਾਂ ਚ ਰਹਿ ਕੇ ਇੱਥੇ ਭੜਕਾਉ ਭਾਸ਼ਨ ਦਿੰਦਾ ਵਾ ਔਰ ਜਿਹੜੀ ਪੰਜਾਬ ਦੀ ਔਰ ਹਿੰਦੁਸਤਾਨ ਦੀ ਅਮਨ ਸ਼ਾਂਤੀ ਨੂੰ ਖਤਮ ਕਰਨਾ ਚਾਹੁੰਦੇ ਆ ਇਹ ਚਾਹੁੰਦੇ ਆ ਕਿ ਕੌਮਾਂ ਦੇ ਝਗੜੇ ਹੋਣ ਝਗੜਿਆਂ ਦੇ ਵਿੱਚ ਜੇ ਪੰਜਾਬ ਦਾ ਜਿਹੜਾ ਅਮਨ ਸ਼ਾਂਤੀ ਜਿਹੜੀ ਬਹਾਲ ਵਾ ਉਹ ਸਾਰੀ ਨਸ਼ਟ ਹੋ ਜੇ ਔਰ ਇਸੇ ਜਿਹੜੇ ਸਮਾਜਿਕ ਜਿਹੜੇ ਸਾਡੇ ਭਾਈਚਾਰੇ ਆ ਜੇਕਰ ਇਦਾਂ ਦੀਆਂ ਹਰਕਤਾਂ ਨਾ ਰੁਕੀਆਂ ਗਈਆਂ ਤੇ ਸਾਡੇ ਸਮਾਜਿਕ ਭਾਈਚਾਰੇ ਵੀ ਖਤਮ ਹੋਣਗੇ ਆਪਸੀ ਮਤਭੇਦ ਵਧਣਗੇ ਔਰ ਜਿਹੜੇ ਪੰਜਾਬ ਦੇ ਮਾਹੌਲ ਇਸ ਤੋਂ ਜ਼ਿਆਦਾ ਖਰਾਬ ਹੋਏਗਾ ਇਹ ਬਹੁਤ ਹੀ ਮਾੜੀ ਗੱਟਣਾ ਜੀ ਆਪਾਂ ਇਹਨੂੰ ਜਿੰਨਾ ਵੀ ਨੰਦੀਏ ਉਹਨਾਂ ਥੋੜਾ ਇਹ 2 ਦਿਨ ਪਹਿਲਾਂ ਫਲੋਰ ਦੇ ਵਿੱਚ ਜੋ ਵਾਪਰਿਆ ਉਹਦੇ ਤਹਿ ਦੀ ਇਹ ਕੰਮ ਹੋਇਆ ਹੋਇਆ ਉੱਥੇ ਕਿੰਨੇ ਗਿਆਵੇਂ ਕਿੰਨੇ ਉਹਦੀ ਉਹ ਬੰਦੇ ਦੀ ਵੀ ਆ ਵੀਡੀਓ ਵੀ ਆ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਵੀ ਇਹ ਸਟੈਚੂ ਆ ਕੇ ਤੋੜ ਦਿਓ ਔਰ ਉਥੇ ਭਗਤ ਰਵੀਦਾਸ ਲਾ ਦਿਓ ਇਹੋ ਜਿਹੇ ਸਟਾ ਉਹਨਾਂ ਨੇ ਸ਼ਰਾਰਤਾ ਕਰਨ ਦੇ ਆ ਕਿ ਹੁੰਦਾ ਔਰ ਵੀਡੀਓ ਆਈ ਹੈ ਅਸੀਂ ਉਹਦੀ ਨਿਖੇਦੀ ਕਰਦੇ ਆ ਅਸੀਂ ਆਪਣੇ ਸਮਾਜ ਨੂੰ ਇਹ ਕਹਿੰਦੇ ਆ ਬਈ ਜਾਗੋ ਇਕੱਠੇ ਹੋਵੋ ਤਾਂ ਕਿ ਸਾਡੇ ਅੱਜ ਦੇ ਰੈਵਲਨ ਲਗੇ ਕੰਮ ਨੂੰ ਸਾਡੇ ਉੱਤੇ ਵੀ ਇਹ ਕਰ ਸਕਦੇ ਇਸ ਕਰਕੇ ਸਾਨੂੰ ਏ ਜੋ ਪਰੋણો ਹੋਇਆ ਵੇ ਬਹੁਤ ਮਾੜਾ ਵੇ ਅੱਜ ਇੱਕ ਮਹੀਨਾ ਪਹਿਲਾਂ ਅਸੀਂ ਐਸਡੀਐਮ ਨੂੰ ਮੈਮੋਰੰਡਮ ਦੇ ਕੇ ਆਏ ਸੀ ਕਿ ਜਿੰਨੇ ਵੀ ਪੰਜਾਬ ਦੇ ਵਿੱਚ ਸਟੈਚੂ ਲਗਾਏ ਨੇ ਇਹਨਾਂ ਉੱਤੇ ਕੈਮਰੇ ਲਾਏ ਜਾਣ ਇਹਨੇ ਲਾਖੀ ਕੀਤੀ ਜਾਵੇ ਕਿਉਂਕਿ ਸ਼ਰਾਤੀ ਅਨਸਰ ਜੇ ਅਮਰਸਰ ਕੀਤਾ ਵੇ ਹੋਰ ਕਿਤੇ ਵੀ ਕਰ ਸਕਦੇ ਆ ਉਹ ਬਿਲਕੁਲ ਇਹ ਸ਼ਾਂਤੀ ਭੰਗ ਕਰਨ ਵਾਸਤੇ ਹੀ ਇਹ ਕੰਮ ਕਰ ਰਹੇ ਨੇ ਕਿ ਭਾਈ ਜਾਲਾ ਖਤਮ ਕਰਨ ਦੇ ਵਾਸਤੇ ਕੰਮ ਕਰ ਰਹੇ ਨੇ ਸਾਡਾ ਭਾਈ ਜਾਲਾ ਉਸੇ ਤਰ੍ਹਾਂ ਰਹੇਗਾ ਬੱਜਾ ਰਹੇਗਾ ਔਰ ਅਸੀਂ ਇਹਨਾਂ ਚਾਲਾਂ ਸਮਝਦੇ ਆਂ ਅਸੀਂ ਹੁਣ ਜਾਣੇ ਨਹੀਂ ਹੈਗੇ ਕੌਣ ਕਰ ਰਿਹਾ ਕੌਣ ਕਰਾ ਰਿਹਾ ਅਸੀਂ ਇਹ ਸਮਾਜ ਨੂੰ ਇਕੱਠਾ ਕਰਦੇ ਆ ਕਿਉਂਕਿ ਬਾਬਾ ਸਾਹਿਬ ਨੇ ਸਾਰੇ ਸਮਾਜ ਵਾਸਤੇ ਬੜਾ ਕੁਝ ਕੀਤਾ ਹੈਗਾ ਅਸੀਂ ਉਹਨਾਂ ਕਰਕੇ ਅੱਜ ਇੱਥੇ ਖੜੋਤੇ ਆ ਉਹਨਾਂ ਕਰਕੇ ਨੌਕਰੀਆਂ ਦਿੰਦੇ ਆ ਉਹਨਾਂ ਕਰਕੇ ਕੋਠੀਆਂ ਨੇ ਉਹਨਾਂ ਕਰਕੇ ਬੰਗਲੇ ਨੇ ਉਹਨਾਂ ਕਰਕੇ ਸਾਡੇ ਬੱਚੇ ਅੱਜ ਹਵਾਈਅ ਜੰਦੇ ਉੱਠੇ ਲੈਂਦੇ ਨੇ ਅਸੀਂ ਉਹਦੀ ਰਾਖੀ ਕਰਾਂਗੇ ਜਿੰਦ ਜਾਨ ਦਾ ਤਲੀ ਤੇਰਾ ਪਾੜ ਕੇ ਵੀ ਆਪਾਂ ਰਾਖੀ ਕਰਾਂਗੇ ਅੱਜ ਜਿਹੜੀ ਮੰਦ ਆ ਜਿਹੜੀ ਘਟਨਾ ਬੀਤੀ ਆ ਬਾਬਾ ਸਾਹਿਬ ਵੇਦਗਰ ਦੀ ਮੂਰਤੀ ਨੂੰ ਤੋੜਿਆ ਗਿਆ ਇਹ ਸਾਰੇ ਸਮਾਜ ਨੂੰ ਸਮੂਹ ਚਾਹੇ ਉਹ ਵਾਲਮੀਕੀ ਸਮਾਜ ਆ ਚਾਹੇ ਉਹ ਚਮਿਆਰ ਭਾਈ ਵਿਚਾਰਾ ਚਾਹੇ ਇਸਾਈ ਭਾਈ ਚਾਰਾ ਵਾ ਚਾਹੇ ਮਜਬੀ ਸਿੱਖ ਭਾਈ ਚਾਰਾ ਵਾ ਅੱਜ ਆਹਾਨੂੰ ਉਸ ਇਸ ਮੂਰਤੀ ਦਾ ਅੰਮ੍ਰਿਤਸਰ ਤੇ ਜਿਹੜਾ ਕਾਂਡ ਹੋਇਆ ਉਹਦਾ ਵੀ ਬੜਾ ਦੁਖੀ ਅੱਜ ਜਿਹੜਾ ਕਾਂਡ ਹੋਇਆ ਉਹਦਾ ਵੀ ਬੜਾ ਦੁਖਿਆ ਸੋ ਬਾਬਾ ਸਾਹਿਬ Ambedkar ਨੇ ਕਿਸੇ ਦਾ ਵੀ ਆਪਾਂ ਆਪਣਾ ਮਾੜਾ ਨਹੀਂ ਕੀਤਾ ਸਭੀ ਦਾ ਹੰਦੇ ਅੰਦਰ ਸਾਰਿਆਂ ਨੂੰ ਉਹਨਾਂ ਨੇ ਬਰਾਬਰ ਦੇ ਅਧਿਕਾਰ ਦਵਾਏ ਆ ਤੇ ਬਰਾਬਰ ਦੇ ਰਹਿਣ ਤੇ ਅਧਿਕਾਰ ਦਵਾਏ ਆ ਅੱਜ ਜੇ ਲੋਕ ਸਾਡੇ ਲੋਕ ਪੜ੍ਹ ਲਿਖ ਕੇ ਜੱਜ ਬਣ ਗਏ ਆ ਜਾਂ ਡੀਸੀ ਬਣ ਗਏ ਆ ਜਾਂ ਡਾਕਟਰ ਬਣ ਗਏ ਆ ਜਾਂ ਵਕੀਲ ਬਣ ਗਏ ਆ ਅੱਜ ਬਾਬਾ ਸਾਹਿਬ ਦੀ ਦੇਣ ਹੀ ਆ ਬਾਬਾ ਸਾਹਿਬ ਨੇ ਸਾਨੂੰ ਪੜ੍ਹੋ ਲਿਖੋ ਜੁੜੋ ਦਾ ਅਧਿਕਾਰ ਦਵਾਇਆ ਅੱਪਾ ਅੱਜ ਪੜ੍ਹ ਲਿਖ ਕੇ ਕੁਝ ਸਿੱਖਿਆ ਪ੍ਰਾਪਤ ਕੀਤੀ ਅੱਜ ਬਾਬਾ ਸਾਹਿਬ ਦੀਆਂ ਮੂਰਤੀਆਂ ਤੋੜਦੇ ਪਏ ਨੇ ਬਾਬਾ ਸਾਹਿਬ ਨੇ ਇਹਨਾਂ ਦਾ ਕੋਈ ਬੁਰਾ ਨਹੀਂ ਕੀਤਾ ਇਹ ਬਾਬਾ ਸਾਹਿਬ ਦਾ ਬੁਰਾ ਕਰਦੇ ਪਏ ਆ ਸੋ ਇਹਨਾਂ ਨੂੰ ਸਮਝ ਹੋਣੀ ਚਾਹੀਦੀ ਆ ਅਗਲ ਹੋਣੀ ਚਾਹੀਦੀ ਆ ਕਿ ਆਪਣੇ ਪੰਜਾਬ ਨੂੰ ਬਚਾਈਏ ਆਪਣੇ ਸਮਾਜ ਨੂੰ ਬਚਾਈਏ ਆਪਣੇ ਇਸ ਦੇਸ਼ ਦੀ ਅਖੰਡਤਾ ਨੂੰ ਭੰਗ ਨਾ ਕਰੀਏ ਇਸ ਮੂਰਤੀ ਨੂੰ ਜਿਹੜਾ ਤੋੜਿਆ ਗਿਆ ਵਾ ਮੈਂ ਸਮਾਜ ਅੱਗੇ ਬੇਨਤੀ ਕਰਦਾ ਮਾਂ ਕਿ ਉਹ ਸਾਰੇ ਇਕੱਠੇ ਹੋਣ ਦਲਿਤ ਤੇ ਆਪਣੇ ਇੱਕ ਚੰਗਾ ਰੋਸ ਪ੍ਰਦਰਸ਼ਨ ਕਰੀਏ ਜਿਹਦੇ ਨਾਲ ਕੋਈ ਚੰਗਾ ਮੈਸੇਜ ਜਾਵੇ ਤਾਂ ਕਿ ਕਿਸੇ ਦੇ ਦਿਲ ਨੂੰ ਕਿਸੇ ਦੇ ਮਨ ਨੂੰ ਠੇਸ ਨਾ ਪਹਾਈ ਜਾਏ ਤਾਂ ਅੱਜ ਮਾਰਨਿੰਗ ਕਰੀਬ 9:30 ਵਜੇ ਨਾ ਕਿਸੇ ਨੇ ਇਨਫੋਰਮ ਕੀਤਾ ਕਿ ਪੂਰੀ ਗੇਟ ਬਟਾਲਾ ਦੇ ਵਿੱਚ ਸਿਟੀ ਦੇ ਵਿੱਚ ਅੰਬੇਦਕਰ ਚੌਂਕੀ ਕੰਨੇ ਅਸੀਂ ਨਾ ਇਹ ਉੱਥੇ 바ਵਾ ਸਾਹਿਬ ਦੀ ਮੂਰਤੀ ਤੇ ਨਾਲ ਲੱਗਦੀ ਹੈ ਕਿਸੇ ਨੇ ਸ਼ਰਤ ਕੀਤੀ ਅਸੀਂ ਸਾਰੇ ਇੱਥੇ ਮੌਕੇ ਤੇ ਪਹੁੰਚੇ ਆਂ ਤੇ ਇਹ ਵੀ ਗੱਲ ਵੇਖਣ ਚਾਹੀਏ ਕਿ ਕੱਲ ਸ਼ਾਮ ਨੂੰ ਇੱਥੇ ਇੰਪਰੂਵਮੈਂਟ ٹرسٹ ਦੇ ਚੇਅਰਮੈਨ ਵੀ ਆਏ ਸਨ ਤੇ ਉਹ ਕਿਉਂਕਿ ਇਹਦੇ ਚੌਂਕ ਦੀ ਸ਼ਾਇਦ ਕੁਝ ਰੈਨੋਵੇਸ਼ਨ ਕਰਨੀ ਸੀ ਉਦੋਂ ਦੀਆਂ ਜਿਹੜੀਆਂ ਫੋਟੋਆਂ ਵੇਖੀਆਂ ਉਹਦੇ ਵਿੱਚ ਵੀ ਜਿੰਨੀ ਕੁ ਹੁਣ ਜਿਹੜੀ 바ਵਾ ਸਾਹਿਬ ਦੀ ਉਂਗਲ ਤੇ ਜਿਹੜੀ ਡੈਮੇਜ ਹੋਈ ਹੈ ਉਸ ਵੇਲੇ ਵੀ ਮੌਜੂਦ ਸੀ ਤੇ ਅਸੀਂ ਹੁਣ ਸੀਸੀਟੀਵੀ ਦੇ ਫੁਟੇਜ ਵੀ ਖੰਗਾਲ ਰਹੇ ਹਾਂ ਤੇ ਇਹ ਵੀ ਪਤਾ ਕਰ ਰਹੇ ਹਾਂ ਕਿ ਆਈਦਰ ਇਹ ਕੋਈ ਨੇਚਰਲ ਐਕਟ ਹੈ ਕਿ ਜਾਂ ਕੁਝ ਕਿਸੇ ਨੇ ਕੁਝ ਕੀਤਾ ਉਹ ਅਸੀਂ ਕੇਸ ਰਜਿਸਟਰਡ ਕਰਕੇ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ ਅੱਗੇ ਪਿੱਛੇ ਸਾਰੇ ਦੇ ਕਿਉਂਕਿ ਇੱਕ ਗੱਲ ਤੇ ਹੋ ਗਈ ਕੱਲ ਕਲੀਅਰ ਕਿ ਕੱਲ ਸ਼ਾਮ ਤੱਕ ਵੀ ਜਿਹੜੀ ਹੈਗੀ ਸੀ ਉਸ ਤੋਂ ਪਹਿਲੇ ਦੀ ਹੈਗੀ ਸੀ ਕਿਸੇ ਨੇ ਅਬਜ਼ਰਵ ਨਹੀਂ ਕੀਤਾ ਅੱਜ ਇੱਥੇ ਕਿਸੇ ਨੇ ਅਬਜ਼ਰਵ ਕਰਕੇ ਤੇ ਉੱਥੇ ਕੰਟਰੋਲ ਰੂਮ ਵੀ ਦੱਸਿਆ ਤੇ ਇਥੇ ਜਦੋਂ ਸਿਟੀ ਐਸਐਚ ਨੂੰ ਦੱਸਿਆ ਤਾਂ ਫਿਰ ਮੈਂ ਇਹ ਮੌਕੇ ਤੇ ਆ ਕੇ ਤੇ ਸੀਸੀਟੀਵੀ ਦੀ ਅਸੀਂ ਪਰਤਾਲ ਕਰ ਰਹੇ ਹਾਂ ਪਿੱਛੋਂ ਤੋਂ ਦੇਖ ਰਹੇ ਹਾਂ ਕਿ ਸ਼ਾਇਦ ਕੁਝ ਹਾਂਜੀ ਨਹੀਂ ਉਹ ਅਸੀਂ ਜਿਹੜੀ ਪਿੱਛੇ ਵਾਲੀ ਹੈਗੀ ਹੈ ਨਾ ਕਿਉਂਕਿ ਆਲੇ ਦੁਆਲੇ ਸਾਰੀ ਉਥੋਂ ਜਿਹੜੀਆਂ ਨਾ ਕਿਸੇ ਨੇ ਉਂਗਲ ਨਹੀਂ ਕਿਸੇ ਨੇ ਅਬਜ਼ਰਵ ਕੀਤੀ ਤੇ ਉਹ ਵੀ ਨਹੀਂ ਕਿਸੇ ਨੇ ਅਬਜ਼ਰਵ ਕੀਤੀ ਉਹ ਅਸੀਂ ਇਹ ਵੇਖਦੇ ਹਾਂ ਕਿ ਕਿਤੇ ਕਰਕੇ ਗਏ ਕਿਉਂਕਿ ਆਲੇ ਦੁਆਲੇ ਕੋਈ ਇਟਾਂ ਪਈਆਂ ਨਹੀਂ ਹੋਈਆਂ ਤੇ ਹਾਂਜੀ ਜਾਂਚ ਦਾ ਵਿਸ਼ਾ ਤੇ